ਬੰਦ ਕਰ ਲਾਂ ਮੈਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਸੋਂ ਸਾਡੇ ਬੜੇ ਸਤਿਕਾਰਯੋਗ ਸਾਬਕਾ ਸੰਤ, ਕਿਉਂਕਿ ਹੁਣ ਤੇ ਜੇ ਕਵਾਂਗੇ ਤੇ ਉਹ ਸ਼ਾਇਦ ਹਰਾਮਜ਼ਾਦੇ ਹੋ ਜਾਣਗੇ, ਸਾਬਕਾ ਸੰਤ ਹੀ ਕਹਿ ਦਿੰਦੇ ਆ। ਉਹਨਾਂ ਦਾ ਦੀਵਾਨ ਸੀ ਨਿੱਕੇ ਘੁੰਮਣ। ਉਹਦੇ ਵਿੱਚ ਉਹ ਜਿਹੜਾ ਬਾਬਾ ਢੱਡਰੀਆਂ ਵਾਲਾ, ਉਹਨੇ ਬੜਾ ਜ਼ਹਿਰ ਉਗਲਿਆ। ਪੰਜ ਛੇ ਮਿੰਟ ਦੀ ਵੀਡੀਓ ਉਹਨੇ ਆਪਣੇ ਪੇਜ ਤੇ ਵੀ ਪਾਈ। ਫਿਰ ਉਹਦੇ ਜਿਹੜੇ ਚੇਲੇ ਬਲ ਕੇ ਆ, ਉਹ ਵੀ ਬੜਾ ਘੁਮਾ ਰਿਹਾ ਵੀਡੀਓ ਜੀ, ਵੇਖੋ ਜੀ ਸਾਡੇ ਬਾਬੇ ਨੇ ਬੜਾ ਤਗੜਾ ਕੱਦੂ ਦੇ ਵਿੱਚ ਤੀਰ ਮਾਰਤਾ। ਉਹਦੇ ਵਿੱਚ ਜੋ ਜੋ ਗੱਲਾਂ ਉਹਨੇ ਕੀਤੀਆਂ, ਅਸੀਂ ਸਮਝਦੇ ਹਾਂ ਉਹਦਾ ਜਵਾਬ ਦੇਣਾ ਚਾਹੀਦਾ ਵੀ ਜਿੱਦਾਂ ਜਿੱਦਾਂ ਉਹ ਝੂਠ ਬੋਲਦਾ ਸੰਗਤ ਦੇ ਵਿੱਚ, ਸਾਨੂੰ ਤੇ ਸਮਝ ਨਹੀਂ ਆਉਂਦੀ। ਸਿਆਣਿਆਂ ਦੀ ਇੱਕ ਕਹਾਵਤ ਹੈ, ਸਿਆਣੇ ਕਹਿੰਦੇ ਬਈ ਜ਼ਬਾਨ ਦੇ ਵਿੱਚ ਹੱਡੀ ਨਹੀਂ ਹੁੰਦੀ, ਪਰ ਇਹ ਵੱਡਿਆਂ ਵੱਡਿਆਂ ਦੀ ਹੱਡੀਆਂ ਤੜਵਾ ਦਿੰਦੀ ਆ। ਢੱਡਰੀਨ ਵਾਲੇ ਨਾਲ ਪਹਿਲਾਂ ਵੀ ਇਹ ਕੰਮ ਹੋ ਗਿਆ, ਉਦੋਂ ਇਹਨੇ ਬਕਵਾਸ ਕੀਤੀ ਤੇ ਉਦੋਂ ਫਿਰ ਜੋ ਹੋਇਆ ਸਭ ਨੂੰ ਪਤਾ ਹੀ ਹੈ। ਉਦੋਂ ਵੱਡੇ ਸੂਰਮੇ ਦੀ ਕਹਿੰਦੇ ਕਸ਼ਹਿਰਾ ਵੀ ਲਿਬੜ ਗਿਆ ਸੀ। ਹੁਣ ਇਹ ਗੱਲਾਂ ਕਰਨ ਵਾਲੀਆਂ ਤੇ ਨਹੀਂ, ਚਲੋ ਕਰਨੀਆਂ ਪੈਂਦੀਆਂ। ਮੈਂ ਸਮਝਦਾ ਉਦੋਂ ਬੜਿਆਂ ਲੋਕਾਂ ਨੇ, ਬੜੀਆਂ ਸੰਪਰਦਾਵਾਂ ਨੇ ਇੱਕ ਗੱਲ ਕਹੀ ਬਈ ਜੇਕਰ ਕੀ ਇਹੋ ਜਿਹੀ ਕੋਈ ਗੱਲ ਸੀ ਤੇ ਮਿਲ ਬੈਠ ਕੇ ਵਿਚਾਰ ਕਰ ਲੈਂਦੇ, ਬਈ ਜੇਕਰ ਕੀ ਢੱਡਰੀ ਵਾਲੇ ਨੇ ਕੋਈ ਗੱਲ ਕਹਿ ਦਿੱਤੀ ਹੈ ਤੇ ਉਹਨੂੰ ਸਮਝਾਇਆ ਜਾ ਸਕਦਾ ਸੀ, ਉਹਦੇ ਉੱਤੇ ਕੇਸ ਕੀਤਾ ਜਾ, ਬੜੀਆਂ ਗੱਲਾਂ ਕੀਤੀਆਂ ਗਈਆਂ। ਪਰ ਪਿਛਲੇ ਇੱਕ ਸਾਲ ਤਕਰੀਬਨ ਤਕਰੀਬਨ ਇੱਕ ਮਹੀਨਾ, ਇੱਕ ਸਾਲ ਤੋਂ ਇੱਕ ਮਹੀਨਾ, ਤੇਰਾਂ ਮਹੀਨੇ ਹੋ ਗਏ, ਤੇ ਢੱਡਰੀਆਂ ਵਾਲਾ ਜਿੱਥੇ ਜਾਂਦਾ ਉਹੀ ਅਲਾਪ, ਉਹੀ ਵਾਰ-ਵਾਰ ਗੱਲਾਂ ਕਰਦਾ। ਟਕਸਾਲ ਨੂੰ ਇਹ ਸਿੱਧੇ ਹੱਥੀ ਲੈਂਦਾ, ਫਿਰ ਕਹਿੰਦਾ ਜੀ ਨਹੀਂ ਮੈਂ ਬਾਬੇ ਹਰਨਾਮ ਸਿੰਘ ਨੂੰ ਕਹਿੰਦਾ।
ਮੈਂ ਇੱਕ ਨੂੰ ਕਿਹਾ ਆ, ਪਰ ਵਾਰ-ਵਾਰ ਇਹਦੀਆਂ ਜਿਹੜੀਆਂ ਵੀਡੀਓ ਆ ਉਹ ਵਾਇਰਲ ਹੋ ਰਹੀਆਂ। ਕਦੀ ਇਹ ਸੰਤ ਬਾਬਾ ਗੁਰਬਚਨ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਉੱਤੇ ਕਿੰਤੂ ਪਰੰਤੂ ਕਰਦਾ, ਕਦੀ ਇਹ ਬਾਬੇ ਠਾਕੁਰ ਸ਼ੇਰਾਂ ਨੂੰ ਕਹਿੰਦਾ ਵੀ ਉਹ ਝੂਠ ਬੋਲਦੇ ਸੀ। ਬੜੀਆਂ ਗੱਲਾਂ, ਕਿਉਂਕਿ ਇਹੋ ਜਿਹੀਆਂ ਗੱਲਾਂ ਕਰਨ ਲੱਗਾਂਗੇ ਤੇ ਵੀਡੀਓ ਬੜੀ ਲੰਮੀ ਹੋ ਜਾਣੀ। ਸੋ ਅਸਲ ਮੁੱਦੇ ਤੇ ਆਈਏ। ਇਹਨੇ ਤਿੰਨ ਚਾਰ ਝੂਠ ਬੋਲੇ ਤੇ ਇਹਦੇ ਨਾਲ ਦੇ ਵੇਖੋ ਬੜੇ ਜਕਾਰੇ ਬੋਲਦੇ ਆ ਵੀ ਝੂਠਾਂ ਤੇ ਹੀ ਜਿੱਥੇ ਵੀ ਕਹਿੰਦਾ ਆ ਹਿਲਾ ਦਿੰਦਾ ਹੱਥ ਜਾ ਤੇ ਉੱਥੇ ਜਕਾਰੇ ਬੁਲਾ ਦਿੰਦੇ ਨਾਲ ਦੇ ਇਹਦੇ। ਪਤਾ ਨਹੀਂ ਕੀ ਮਿਲਦਾ ਇਹਨੂੰ ਨਿੰਦਿਆ ਕਰਕੇ। ਮਹਾਰਾਜ ਦਾ ਫਰਮਾਨ ਆ, ਅਰੜਾਵੈ ਬਿਲਲਾਵੈ ਨਿੰਦਕ। ਜਿਹੜਾ ਨਿੰਦਕ ਆ ਨਾ, ਉਹ ਬੜੀਆਂ ਉੱਚੀ ਉੱਚੀ ਪੁਕਾਰਾਂ ਮਾਰਦਾ, ਬੜਾ ਡਿੰਗਦਾ, ਆ ਹੋ ਗਿਆ ਆ ਹੋ ਗਿਆ, ਝੂਠ ਹੀ ਕਰੀ ਜਾਂਦਾ। ਤੇ ਮੈਂ ਸਮਝਦਾ ਪਿਛਲੇ ਤੇਰਾਂ ਮਹੀਨਾ ਤੋਂ ਇਹ ਅਰੜਾ ਹੀ ਰਿਹਾ, ਬਿਲਲਾ ਹੀ ਰਿਹਾ, ਦੁਖੀ ਹੋ ਰਿਹਾ। ਫਿਰ ਇੱਕ ਗੱਲ ਵਾਰ-ਵਾਰ ਕਹਿੰਦਾ ਆ ਬਈ ਜਿਹੜੇ ਕੰਮ ਬਾਬੇ ਜਰਨੈਲ ਸਿੰਘ ਹੋਰਾਂ ਨੇ ਕੀਤੇ, ਬਾਬਾ ਹਰਨਾਮ ਸਿੰਘ ਦੱਸੇ ਉਹਨੇ ਕੀ ਕੰਮ ਕੀਤੇ, ਉਹਨਾਂ ਦੀ ਫੋਟੋ ਪਿੱਛੇ ਨਾ ਲੁਕੋ, ਵਾਰ-ਵਾਰ ਇੱਕੋ ਗੱਲਾਂ ਕਰੀ ਜਾਂਦਾ। ਜੇਕਰ ਕੀ ਕੰਮ ਗਿਣਾਈਏ, ਕੰਮ ਤਾਂ ਬਾਬਾ ਹਰਨਾਮ ਸਿੰਘ ਨੇ ਬੜੇ ਕੌਮ ਵਾਸਤੇ ਕੀਤੇ ਆ। ਸਭ ਤੋਂ ਵੱਡੀ ਗੱਲ, ਕਦੀ ਫੋਟੋ ਦੇ ਉੱਤੇ ਬੈਨ ਹੁੰਦਾ ਸੀ, ਪਰ ਬਾਬੇ ਹਰਨਾਮ ਸਿੰਘ ਦੇ ਯਤਨਾਂ ਕਰਕੇ ਹੀ ਜਿਹੜੀ ਆ ਲਾਇਬ੍ਰੇਰੀ ਦਰਬਾਰ ਸਾਹਿਬ ਦੀ, ਉੱਥੇ ਸਭ ਤੋਂ ਪਹਿਲਾਂ ਜਿਹੜੀ ਫੋਟੋ ਆ ਬਾਬੇ ਹਰਨਾਮ ਸਿੰਘ ਸਦਕਾ ਲੱਗੀ। ਫਿਰ ਵੱਡੇ ਮਹਾਂਪੁਰਖਾਂ ਦੀ ਯਾਦਗਾਰ ਬਣਨੀ, ਸ਼ਹੀਦੀ ਯਾਦਗਾਰ, ਭਾਵੇਂ ਉਦੋਂ ਬੀਜੇਪੀ ਵਾਲੇ ਸਨ, ਭਾਵੇਂ ਕਾਂਗਰਸੀ ਸਨ, ਭਾਵੇਂ ਸ਼ਿਵ ਸੈਨੀ ਸਨ, ਬੜਾ ਉਹਨਾਂ ਨੇ ਰੌਲਾ ਪਾਇਆ ਬਈ ਨਹੀਂ ਬਣਨੀ ਚਾਹੀਦੀ, ਆਤੰਕਵਾਦੀ ਦੀ ਆ, ਬੜਾ ਕੁਛ ਹੋਇਆ, ਲੋਕੀ ਜਾਣਦੇ। ਪਰ ਉਹ ਜਿਹੜੀ ਸ਼ਹੀਦੀ ਯਾਦਗਾਰ ਸੀ ਉਹ ਨੇਤਰੇ ਚੜੀ। ਇਹ ਵੀ ਕੰਮ ਬਾਬੇ ਹਰਨਾਮ ਸਿੰਘ ਨੇ ਨਾ ਤੇ ਆਪਣੇ ਪੁੱਤ ਵਾਸਤੇ ਕੀਤਾ ਤੇ ਨਾ ਹੀ ਆਪਣੇ ਘਰਦਿਆਂ ਵਾਸਤੇ ਕੀਤਾ, ਇਹ ਕੌਮ ਦੇ ਕੰਮ ਆ। ਫਿਰ ਦਮਦਮੀ ਟਕਸਾਲ ਦੇ ਹੈੱਡਕੁਆਟਰ ਵਿਖੇ ਬੇਅੰਤ ਸਿੰਘ, ਗਿਣਤੀ ਨਹੀਂ ਹੈਗੀ, ਹੁਣ ਵੀ ਤੁਸੀਂ ਜਾ ਸਕਦੇ ਹੋ, ਤਿੰਨ ਚਾਰ ਸੌ ਸਿੰਘ ਸੰਥਿਆ ਕਰਦਾ। ਇਹ ਵੀ ਕੌਮ ਦਾ ਪ੍ਰਚਾਰਕ ਪੈਦਾ ਕਰਦੇ ਪਏ। ਫਿਰ ਗੁਰਮਤਿ ਪ੍ਰੋਫੈਸ਼ਨਲ ਕਾਲਜ ਆਫ ਗੁਰਮਤਿ ਖੋਲ੍ਹਿਆ, ਜਿਹਦੇ ਵਿੱਚ ਜਿੰਨੇ ਵੀ ਸਿੰਘ ਉੱਥੇ ਪੜ੍ਹਨ ਵਾਲੇ, ਜਿਨ੍ਹਾਂ ਨੇ ਪਲੱਸ ਟੂ ਦੀ ਪੜ੍ਹਾਈ ਪਾਸ ਕੀਤੀ ਹੋਈ ਹੈ, ਉਹਨਾਂ ਵਾਸਤੇ ਬੀਏ ਤੇ ਐਮਏ ਦੀ ਜਿਹੜੀ ਪੜ੍ਹਾਈ ਆ ਬਿਲਕੁਲ ਫ੍ਰੀ ਹੈ, ਨਾਲ ਨਾਲ ਗੁਰਮਤਿ ਦੀ ਪੜ੍ਹਾਈ। ਇਹ ਵੀ ਕੰਮ ਜਿਹੜਾ ਆ ਇਹ ਕੌਮ ਦਾ ਆ, ਇਹ ਵੀ ਬਾਬੇ ਹਰਨਾਮ ਸਿੰਘ ਦਾ ਪਰਸਨਲ ਨਹੀਂ। ਇਹਨੇ ਮੇਰੇ ਕੋਲ ਕੰਮ ਪੁੱਛਦਾ ਸੀ, ਵਾਰ-ਵਾਰ ਇੱਕੋ ਗੱਲ ਕਰਦਾ, ਕੰਮ ਕੀ ਕੀਤੇ ਆ। ਤੇ ਹੁਣ ਸਭ ਤੋਂ ਵੱਡਾ ਕੰਮ ਸ਼ਹੀਦਾਂ ਦੀ ਜਿਹੜੀ ਗੈਲਰੀ ਹੈ ਉਹ ਬਣਦੀ ਪਈ ਆ ਸ਼ਹੀਦੀ ਯਾਦਗਾਰ ਦੇ ਥੱਲੇ। ਹੁਣ ਛੇ ਤਰੀਕ ਨੂੰ ਉਹਦਾ ਉਦਘਾਟਨ ਹੈ। ਇਹ ਵੀ ਜਿਹੜਾ ਕੰਮ ਹੈ ਬਾਬੇ ਹਰਨਾਮ ਸਿੰਘ ਨੇ ਕੀਤਾ ਤੇ ਇਹ ਵੀ ਕੌਮ ਦਾ ਹੀ ਕੰਮ ਆ, ਇਹ ਬਾਬੇ ਹਰਨਾਮ ਸਿੰਘ ਦਾ ਪਰਸਨਲ ਕੋਈ ਕੰਮ ਨਹੀਂ। ਇਹ ਕੰਮ ਕੀਤੇ ਆ ਬਾਬੇ ਹਰਨਾਮ ਸਿੰਘ ਨੇ। ਹੁਣ ਮੈਂ ਢੱਡਰੀ ਵਾਲੇ ਤੋਂ ਪੁੱਛਦਾ ਆ ਬਈ ਉਹਨੇ ਕੀ ਕੀਤਾ ਆ ਕੌਮ ਵਾਸਤੇ? ਜੇ ਉਹ ਪ੍ਰਚਾਰ ਕਰਦਾ ਉਹਦਾ ਲੱਖਾਂ ਰੁਪਈਆ ਲੈਂਦਾ ਆ। ਜੇ ਉਹਨੇ ਡੇਰਾ ਬਣਾਇਆ ਤੇ ਆਪਣੀ ਐਸ਼ਪ੍ਰਸਤੀ ਵਾਸਤੇ ਬਣਾਇਆ। ਜਿਹੜੀਆਂ ਗੱਡੀਆਂ ਲਈਆਂ ਉਹ ਕੌਮ ਵਾਸਤੇ ਨਹੀਂ, ਉਹ ਆਪਣੇ ਵਾਸਤੇ ਲਈਆਂ। ਜਿਹੜੀਆਂ ਬੱਸਾਂ ਦੇ ਵਿੱਚ ਬੈਠਦਾ ਉਹ ਵੀ ਇਹਨੇ ਆਪਣੇ ਵਾਸਤੇ ਲਈਆਂ। ਸਵਿਮਿੰਗ ਪੂਲ ਬਣਾਏ ਉਹ ਵੀ ਆਪਣੇ ਵਾਸਤੇ, ਵਧੀਆ ਕੋਠੀ ਬਾਥਰੂਮ ਬਣਾਏ ਸਾਰੇ ਆਪਣੇ ਵਾਸਤੇ। ਇੱਕ ਹਸਪੀਟਲ ਕਹਿੰਦਾ ਸੀ ਮੈਂ ਸ਼ਾਇਦ ਖੋਲ੍ਹਣਾ, ਉਹਦੇ ਵੀ ਕਹਿੰਦੇ ਲੋਕਾਂ ਕੋਲੋਂ ਪੈਸੇ ਲੈ ਲੈ ਕੇ ਠੱਗ ਕੇ ਬਹਿ ਗਿਆ ਤੇ ਕੋਈ ਹਸਪੀਟਲ ਨਹੀਂ ਉੱਥੇ ਖੁੱਲਿਆ ਅਜੇ ਤੱਕ। ਮੈਂ ਤੇ ਗਿਣਾਤੇ ਆਪਣੇ ਕੰਮ, ਤੂੰ ਇੱਕ ਗੱਲ ਦੱਸ ਦੇ ਵੀ ਤੂੰ ਕੌਮ ਵਾਸਤੇ ਕੀ ਕੀਤਾ? ਕੌਮ ਦੇ ਵਿੱਚ ਦੁਬਿਧਾ ਪਾਤੀ। ਤੂੰ ਕਹਿੰਦਾ ਭਰਾ ਮਾਰੂ ਜੰਗ ਨਹੀਂ ਕਰਨਾ ਚਾਹੁੰਦਾ, ਤੂੰ ਭਰਾ ਮਾਰੂ ਜੰਗ ਤੇ ਤੁਲਿਆ ਆ, ਵਾਰ-ਵਾਰ ਇੱਕੋ ਗੱਲਾਂ ਕਰੀ ਜਾਂਦਾ ਜੀ ਮੈਨੂੰ ਆਹ ਕਰਤਾ, ਮੈਨੂੰ ਮਾਰ ਦੇਣਗੇ। ਇਮੋਸ਼ਨਲ ਬਲੈਕਮੇਲ ਕਰਦਾ ਤੂੰ ਸਾਰੀ ਸੰਗਤ ਨੂੰ। ਕਦੀ ਤੂੰ ਸਟੇਜਾਂ ਤੇ ਬੈਠ ਕੇ ਰੋਣ ਲੱਗ ਪੈਂਦਾ, ਫਿਰ ਲੋਕਾਂ ਕੋਲੋਂ ਉਗਰਾਹੀਆਂ ਇਕੱਠੀਆਂ ਕਰਦਾ ਆ। ਫਿਰ ਮੈਨੂੰ ਇੱਕ ਗੱਲ ਦੱਸ, ਇੱਕ ਕੰਮ ਤੂੰ ਕੀ ਕਰਨ ਲੱਗਾ ਸੀ ਬਰਗਾੜੀ ਵਾਲਾ, ਉਹਦੇ ਵਿੱਚ ਵੀ ਤੂੰ ਭੱਜ ਗਿਆ। ਲੋਕਾਂ ਦੇ ਘਰਾਂ ਦੇ ਜਾ ਕੇ ਕੁੰਡੇ ਖੜਕਾਉਂਦਾ ਏ, ਅਸੀਂ ਨਹੀਂ ਦੱਸਦੇ, ਤੇਰੀ ਉਹ ਵੀਡੀਓ ਜਿਹੜੀ ਵਾਇਰਲ ਹੋ ਰਹੀਆਂ ਉਹ ਦੱਸਦੀਆਂ ਪਈਆਂ। ਤੇਰੀ ਅਰਦਾਸ ਕਿੱਥੇ ਗਈ? ਤੂੰ ਉਹ ਮੋਰਚਾ ਜਿਹੜਾ ਸੀ ਉਹ ਨਾਕਾਮ ਕਰਕੇ ਰੱਖ ਦਿੱਤਾ। ਫਿਰ ਤੈਨੂੰ ਇੱਕ ਗੱਲ ਦਾ ਹੋਰ ਜਵਾਬ ਦਈਏ, ਜਿਹੜੇ ਉੱਥੇ ਦੋ ਸਿੰਘ ਸ਼ਹੀਦ ਹੋਏ ਸੀ ਉਹਨਾਂ ਵਾਸਤੇ ਤੂੰ ਕੀ ਕੀਤਾ? ਕਦੀ ਉਹਨਾਂ ਦੇ ਪਰਿਵਾਰਾਂ ਨਾਲ ਮਿਲਿਆ? ਭਾਈ ਕ੍ਰਿਸ਼ਨ ਭਗਵਾਨ ਸਿੰਘ ਤੇ ਇੱਕ ਸਿੰਘ ਹੋਰ ਸੀ, ਕਦੀ ਤੂੰ ਜਾ ਕੇ ਉਹਦੇ ਪਰਿਵਾਰ ਨੂੰ ਮਿਲਿਆ? ਉਹਨਾਂ ਦਾ ਪਰਿਵਾਰ ਕਿਤਨੀ ਆਰਥਿਕ ਤੰਗੀ ਦੇ ਵਿੱਚ ਗੁਜ਼ਰ ਰਿਹਾ, ਤੂੰ ਹਜੇ ਤੱਕ ਨਹੀਂ ਉੱਥੇ ਗਿਆ ਤੇ ਤੂੰ ਜਾਣਾ ਵੀ ਨਹੀਂ ਹੈਗਾ। ਭੁਪਿੰਦਰ ਸਿੰਘ ਦਾ ਤੂੰ ਵਾਰ-ਵਾਰ ਰੌਲਾ ਤਾਂ ਕਰਕੇ ਪਾਉਣਾ ਬਈ ਉਹਦੇ ਪੈਸੇ ਸਿੱਧੇ ਤੈਨੂੰ ਆਉਂਦੇ ਆ ਤੇ ਉਹਦੇ ਪੈਸੇ ਲੈ ਕੇ ਤੂੰ ਆਪਣੀਆਂ ਐਸ਼ ਪ੍ਰਸਤੀਆਂ ਕਰ ਸਕਦਾ। ਫਿਰ ਦੋ ਗੱਲਾਂ ਤੂੰ ਹੋਰ ਕੀਤੀਆਂ। ਇੱਕ ਕੀਤੀ ਤੂੰ ਸਰਮਸਤਪੁਰ ਦੀ, ਬਈ ਜਾ ਕੇ ਸਰਮਸਤਪੁਰ ਪੁੱਛ ਲਓ, ਉੱਥੇ ਪਾਠੀ ਸਿੰਘਾਂ ਦੇ ਵਾਲਾਂ ਤੋਂ ਫੜ ਕੇ ਉਹਨਾਂ ਨੂੰ ਡਿਊਟੀਆਂ ਤੋਂ ਉਠਾਇਆ ਗਿਆ, ਉਹਨਾਂ ਨੂੰ ਕੁੱਟਿਆ ਗਿਆ। ਇਹ ਗੱਲ ਹੈ ਦੋ ਹਜ਼ਾਰ ਸੱਤ ਦੀ।
ਠੀਕ ਹੈ, ਦੋ ਹਜ਼ਾਰ ਸੱਤ ਦੀ ਇਹ ਗੱਲ, ਤੇ ਮੈਂ ਵੀ ਸਰਮਸਤਪੁਰ ਹੀ ਰਹਿੰਦਾ ਆ। ਤੇ ਮੈਂ ਇੱਥੋਂ ਦੇ ਜਦੋਂ ਪਿੰਡ ਦੇ ਲੋਕਾਂ ਤੋਂ ਪੁੱਛਿਆ ਵੀ ਕੀ ਗੱਲ ਹੋਈ, ਇੱਥੇ ਕੋਈ ਇਹੋ ਜਿਹੀ ਗੱਲ ਹੋਈ? ਕਹਿੰਦਾ ਕੋਈ ਗੱਲ ਨਹੀਂ ਹੋਈ, ਮੈਂ ਵੀ ਇੱਥੇ ਆ ਤੇ ਪਿੰਡ ਵਾਲੇ ਵੀ ਇੱਥੇ ਆ। ਜੇ ਤੇ ਇਹੋ ਜਿਹੀ ਕੋਈ ਗੱਲ ਹੋਈ ਤੇ ਫਿਰ ਸਬੂਤ ਲੈ ਕੇ ਆ, ਉਹ ਪਾਠੀ ਲੈ ਕੇ ਆ। ਤੇ ਨਾਲੇ ਤੈਨੂੰ ਦੱਸ ਦਈਏ, ਉਦੋਂ ਸਾਡਾ ਬਾਦਲ ਨਾਲ ਕੋਈ ਕਨੈਕਸ਼ਨ ਨਹੀਂ ਸੀ ਹੈਗਾ। ਦੋ ਹਜ਼ਾਰ ਸੱਤ ਦੀ ਗੱਲ ਆ, ਤੈਨੂੰ ਯਾਦ ਹੋਣੀ। ਠੀਕ ਹੈ, ਜਾਂ ਤੇ ਸਬੂਤ ਲੈ ਕੇ ਆ, ਤੇ ਜੇ ਤੂੰ ਸਬੂਤ ਲੈ ਕੇ ਆਉਣਾ ਫਿਰ ਜਿਹੜੀ ਕੌਮ ਸਜ਼ਾ ਲਾਵੇਗੀ ਅਸੀਂ ਭੁਗਤਾਂਗੇ। ਫੇਰ ਦੂਜੀ ਗੱਲ, ਤੂੰ ਝੂਠ ਬੋਲਦਾ, ਵਾਰ-ਵਾਰ ਤੂੰ ਝੂਠ ਬੋਲਦਾ। ਚਲੋ ਜੇ ਇਹ ਗੱਲ ਹੈਗੀ ਸੀ, ਮੈਨੂੰ ਇਹ ਗੱਲ ਯਾਦ ਆਈ ਦੋ ਹਜ਼ਾਰ ਨੌ ਦੇ ਵਿੱਚ ਜਦੋਂ ਆਸ਼ੂਤੋਸ਼ ਪਣਿਆਰੇ ਵਾਲੇ ਦਾ, ਆਸ਼ੂਤੋਸ਼ ਜਿਹੜਾ ਆ ਨੂਰ ਮਹਿਲ ਵਾਲਾ, ਮੁਆਫ ਕਰਨਾ, ਪਣਿਆਰੇ ਵਾਲਾ ਨਿਕਲ ਗਿਆ ਸੀ, ਉਦੋਂ ਜਿਹੜਾ ਉਹਦਾ ਸਮਾਗਮ ਹੋਇਆ ਸੀ ਲੁਧਿਆਣੇ ਦੇ ਵਿੱਚ, ਉਦੋਂ ਤੂੰ ਵੀ ਨਾਲ ਸੈਂ ਤੇ ਤੂੰ ਤੇ ਬੜੀ ਲੰਮੀ ਚੌੜੀ ਸਪੀਚ ਦਵੇਂ ਦਿੱਤੀ ਸੀ, ਮੈਂ ਆਹ ਕਰ ਦੂੰ ਉਹ ਕਰ ਦੂੰ। ਪਰ ਜਦੋਂ ਕਹਿਣ ਲੱਗੇ ਡਾਂਗਾ ਖੜਕੀਆਂ, ਸਭ ਤੋਂ ਪਿੱਛੇ ਤੂੰ ਸੈਂ, ਮੈਂ ਵੀ ਉੱਥੇ ਸਾਂ, ਤੂੰ ਵੀ ਉੱਥੇ ਸਾਂ ਉਸ ਟਾਈਮ, ਉਦੋਂ ਵੀ ਮੈਂ ਤੁਹਾਡੇ ਨਾਲ ਸਾਂ। ਫਿਰ ਉਦਣ ਤੂੰ ਬਾਬੇ ਹਰਨਾਮ ਸਿੰਘ ਦੀ ਗੱਡੀ ਦੇ ਵਿੱਚ ਬਹਿ ਕੇ ਗਿਆ ਸੈਂ। ਮੈਨੂੰ ਗੱਲ ਦੱਸ, ਜੇ ਤੈਨੂੰ ਇੰਨਾ ਦੁੱਖ ਸੀ ਤੇ ਉਦੋਂ ਤੂੰ ਦੁੱਖ ਕਿਉਂ ਨਾ ਮਨਾਇਆ? ਉਦੋਂ ਜਵਾਬ ਦੇਂਦੋ, ਅੱਜ ਉਹ ਗੱਲਾਂ ਕਿਉਂ ਕਰਦਾ? ਤੇਰੇ ਕੋਲ ਜਵਾਬ ਨਹੀਂ ਹੈਗਾ ਇਹਨਾਂ ਗੱਲਾਂ ਦਾ। ਤੇ ਜੇਕਰ ਕੀ ਤੈਨੂੰ ਪਤਾ ਸੀ ਬਾਬੇ ਹਰਨਾਮ ਜੀ ਨੇ ਏਡਾ ਮਾੜਾ ਕਰਮ ਕੀਤਾ, ਤੂੰ ਉਹਦੇ ਨਾਲ ਉਦੋਂ ਗੱਡੀ 'ਚ ਨਾ ਬਹਿੰਦੋ, ਤੇਰੀ ਵੀਡੀਓ ਹੈਗੀ ਆ। ਤੇ ਮੈਂ ਉਸ ਸਮੇਂ ਉਸ ਗੱਡੀ ਦੇ ਨਾਲ ਖਲੋਤਾ ਸੀਗਾ, ਮੈਂ ਉਦੋਂ ਵੀ ਬਾਬਾ ਜੀ ਨਾਲ ਸੀਗਾ। ਉਹ ਵਾਰ-ਵਾਰ ਝੂਠ ਨਾ ਬੋਲਿਆ ਕਰ। ਫਿਰ ਦੂਜਾ ਕਿਹਾ ਤੂੰ ਨੇਤਰਹੀਨਾਂ ਦਾ ਵਿਦਿਆਲਾ ਖੋਹੰਦੇ ਜੀ, ਤੇ ਮੈਂ ਗੱਲ ਕਰਦਾ ਵਾਂ, ਨੇਤਰਹੀਨਾਂ ਦਾ ਵਿਦਿਆਲਾ ਅੱਜ ਵੀ ਅਨੰਦਪੁਰ ਆ, ਤੇ ਜਾਂ ਪਟਵਾਰੀਆਂ ਦੇ ਕੋਲ ਤਹਿਸੀਲੇ ਚਲਾ ਜਾ, ਉਥੇ ਵਿਖਾ ਦੇ ਜਾਂ ਤੇ ਇੱਕ ਵੀ ਕਾਗਜ਼ ਬਾਬੇ ਹਰਨਾਮ ਸਿੰਘ ਦੇ ਨਾਮ ਤੇ ਹੋਵੇ ਜਾਂ ਮਹਿਤੇ ਚੌਂਕ ਦੇ ਨਾਮ ਤੇ ਹੋਵੇ। ਤੇਰਾ ਇਹ ਵੀ ਝੂਠ ਆ, ਸਬੂਤ ਲੈ ਕੇ ਆ, ਨਹੀਂ ਤੇ ਇਦਾਂ ਨਾ ਮੈਂ ਛੱਚ ਬੋਲਦਾ, ਮੈਂ ਛੱਚ ਬੋਲਦਾ, ਵਾਰ-ਵਾਰ ਛੱਚ ਨਾ ਬੋਲਿਆ ਕਰ। ਵੈਸੇ ਗੁਰਬਾਣੀ ਕਹਿੰਦੀ ਜਿਹੜਾ ਇਹ ਗੱਲ ਕਰਦਾ ਨਾ ਮੈਂ ਬੜਾ ਸੱਚਾ, ਮੈਂ ਬੜਾ ਭਗਤ ਆ, ਗੁਰਬਾਣੀ ਕਹਿੰਦੀ ਝੂਠ ਬੋਲਦਾ। ਪੰਜਵੇਂ ਪਾਤਸ਼ਾਹ ਦੀ ਬਾਣੀ ਪੜ੍ਹਦਾ ਹੋਵੇਗਾ ਸ਼ਾਇਦ, ਅੱਬਲ ਤੇ ਲੱਗਦਾ ਤੇ ਨਹੀਂ ਹੈਗਾ। ਤੂੰ ਵਾਰ-ਵਾਰ ਕਹਿੰਦਾ ਵਿਚਾਰ ਕਰਾਉਣਾ ਚਾਹੁੰਦਾ, ਮੇਰੇ ਪਿੱਛੇ ਤਾਂ ਪਏ ਆ। ਅੱਜ ਤੋਂ ਪੰਦਰਾਂ ਸਾਲ ਪਹਿਲਾਂ ਕਿਹੜਾ ਤੂੰ ਝੂਠ ਬੋਲਦਾ ਸੈਂ, ਉਦੋਂ ਤੇਰੇ ਪਿੱਛੇ ਕੋਲ ਕਿਉਂ ਨਹੀਂ ਕੋਈ ਪਿਆ? ਜਾਂ ਤੇ ਕਹਿ ਮੈਂ ਝੂਠ ਬੋਲਿਆ ਸੀ, ਫਿਰ ਤੇਰਾ ਪਤਾ ਲੱਗ ਜਾਏਗਾ ਵਾਕਿਆ ਤੂੰ ਝੂਠ। ਕਹਿੰਦੇ ਮੈਂ ਸਿਰੇ ਦਾ ਗਪੌੜੀ ਰਿਹਾ, ਫਿਰ ਤੇ ਗੱਲ ਮੰਨਦੇ ਆ।
ਗੁਰਬਾਣੀ ਇੱਕ ਗੱਲ ਕਹਿੰਦੀ, ਪੰਜਵੇਂ ਪਾਤਸ਼ਾਹ ਜੀ ਇੱਕ ਗੱਲ ਕਹਿੰਦੇ ਐ, ਕਹਿੰਦੇ ਆਪਸ ਕੋ ਜੋ ਭਲਾ ਜਨਾਵੈ ਤਿਸੈ ਭਲਾਈ ਨਿਕਟ ਨਾ ਆਵੈ। ਕਹਿੰਦੇ ਜਿਹੜੇ ਆਪਣੇ ਆਪ ਨੂੰ ਕਹਿੰਦੇ ਚੰਗਾ ਮੈਂ ਚੰਗਾ, ਮੈਂ ਸਭ ਤੋਂ ਵਧੀਆ, ਮੈਂ ਸੱਚ ਬੋਲਦਾ, ਮੈਂ ਕਦੀ ਝੂਠ ਨਹੀਂ ਬੋਲਿਆ, ਸਮਝ ਲਓ ਕੋਈ ਨਾ ਕੋਈ ਦਾਲ ਦੇ ਵਿੱਚ ਕਾਲਾ ਹੈਗਾ, ਕੋਈ ਨਾ ਕੋਈ ਤੇਰੇ ਵਿੱਚ ਊਣਤਾਈ ਹੋਵੇ, ਕੋਈ ਨਾ ਕੋਈ ਤੂੰ ਝੂਠ ਬੋਲਦਾ, ਕੋਈ ਨਾ ਕੋਈ ਤੂੰ ਫਰੇਬ ਕਰਦਾ ਪਿਆ। ਗੁਰਬਾਣੀ ਜੇ ਤੂੰ ਪੜ੍ਹਦਾ ਹੁੰਦਾ, ਜੇ ਤੂੰ ਉਹਦੀ ਵਿਚਾਰ ਕਰਦਾ ਹੁੰਦਾ, ਤੇ ਭਗਤ ਕਬੀਰ ਸਾਹਿਬ ਜੀ ਕਹਿੰਦੇ, ਕਬੀਰ ਸਭ ਤੇ ਹਮ ਬੁਰੇ ਹਮ ਤਜ ਭਲੋ ਸਭ ਕੋਏ, ਜਿਨ ਐਸਾ ਕਰ ਜਾਣਿਆ ਮੀਤ ਹਮਾਰਾ ਸੋਏ। ਉਹ ਸਾਡਾ ਮਿੱਤਰ ਆ ਜਿਹੜਾ ਕਹਿੰਦਾ ਮੈਂ ਸਭ ਤੋਂ ਮਾੜਾ, ਮੈਨੂੰ ਛੱਡ ਕੇ ਸਾਰੇ ਹੀ ਚੰਗੇ ਆ, ਜਿਹੜਾ ਇਹ ਗੱਲ ਸਮਝਦਾ। ਪਰ ਤੂੰ ਤਾਂ ਉਲਟ ਚੱਲਦਾ ਪਿਆ ਗੁਰਬਾਣੀ ਤੋਂ। ਤੂੰ ਵਾਰ-ਵਾਰ ਇਹ ਗੱਲ ਕਹਿੰਦਾ ਮੈਂ ਚੰਗਾ ਮੈਂ ਚੰਗਾ, ਵਾਰ-ਵਾਰ ਹੰਕਾਰ ਵਾਲੀਆਂ ਗੱਲਾਂ ਕਰਦਾ। ਤੇ ਭਗਤ ਸਾਹਿਬ ਜੀ ਕਹਿੰਦੇ ਕਹਿੰਦੇ ਕਬੀਰ ਗਰਬ ਨਾ ਕੀਜੀਐ ਰੰਕ ਨਾ ਹਸੀਐ ਕੋਏ, ਅਜਹੋ ਸੋ ਨਾਉ ਸਮੁੰਦਰ ਮਹਿ ਕਿਆ ਜਾਣਾ ਕਿਆ ਹੋਏ। ਬਈ ਅਜੇ ਸਮੁੰਦਰ ਦੇ ਵਿੱਚ ਆ, ਪਤਾ ਨਹੀਂ ਕੀ ਹੋਣਾ, ਤੇ ਉਹ ਤੂੰ ਸਮੁੰਦਰ ਦੇ ਵਿੱਚ ਅੱਜ ਐ। ਤੂੰ ਅੱਜ ਤੋਂ ਤੇਰਾਂ ਮਹੀਨੇ ਪਹਿਲਾਂ ਇੱਕ ਗੱਲ ਕਹੀ ਸੀ, ਬਾਬੇ ਹਰਨਾਮ ਸਿੰਘ ਕੋਲ ਸਰਕਾਰੀ ਗਨਮੈਨ, ਉਹਦੇ ਕੋਲ ਸਰਕਾਰੀ ਗੱਡੀਆਂ, ਪਰ ਬਾਬੇ ਹਰਨਾਮ ਸਿੰਘ ਤੋਂ ਤੇ ਕੋਈ ਸਰਕਾਰੀ ਗੱਡੀ ਨਹੀਂ, ਨਾ ਕੋਈ ਸਰਕਾਰੀ ਗਨਮੈਨ। ਅੱਜ ਦੁਨੀਆ ਜਾਣਦੀ ਆ ਤੇਰੇ ਕੋਲ ਕਿੰਨੇ ਗਨਮੈਨ। ਤੂੰ ਵਾਰ-ਵਾਰ ਇਹ ਗੱਲ ਕਰਦਾ ਮੈਂ ਸਰਕਾਰ ਦਾ ਪ੍ਰਬੰਧ ਪ੍ਰਸ਼ਾਸਨ ਨੂੰ ਤਾਂ ਕਰਕੇ ਲੈਣਾ, ਪੁਲਿਸ ਵਾਲਿਆਂ ਕੋਲ ਤਾਂ ਕਰਕੇ ਮਦਦ ਲਈਦੀ ਆ ਕਿਉਂਕਿ ਸੱਚ ਦਾ ਪ੍ਰਚਾਰ ਕਰਦਾ ਮੈਂ। ਫਿਰ ਇਹ ਜੇ ਤੂੰ ਸਰਕਾਰ ਤੋਂ ਸਿਕਿਉਰਿਟੀਆਂ ਲੈ ਕੇ ਸੱਚ ਦਾ ਪ੍ਰਚਾਰ ਕਰਦਾ, ਜੇ ਵਾਕਿਆ ਹੀ ਸਿਕਿਉਰਿਟੀ ਵਾਲੇ ਸੱਚੇ ਪ੍ਰਚਾਰਕ ਆ, ਫਿਰ ਨੂਰ ਮਹਿਲੀਆ ਵੀ ਸੱਚਾ, ਆਸ਼ੂਤੋਸ਼ ਵੀ ਸੱਚਾ ਤੇ ਸਰਸੇ ਵਾਲਾ ਵੀ ਸੱਚਾ, ਫਿਰ ਡਿੰਗਦੇ ਕਾਹਤੋਂ ਉਦੋਂ? ਤੇ ਨਾਲੇ ਜਿਹੜੇ ਬਾਬੇ ਜਰਨੈਲ ਸਿੰਘ ਤੂੰ ਗੱਲ ਕਰਦਾ ਨਾ ਵਾਰ-ਵਾਰ, ਉਹਨਾਂ ਨੂੰ ਮੰਨਦੇ ਸਾਂ, ਮੰਨਦੇ ਹਾਂ ਤੇ ਮੰਨਦੇ ਰਵਾਂਗੇ। ਉਹਨਾਂ ਦੇ ਬਚਨ ਵੀ ਸੁਣ ਕੇ ਵੇਖ ਲਈ, ਉਹਨਾਂ ਨੇ ਕਿਹਾ ਸੀ ਜਿਹੜੇ ਪ੍ਰਚਾਰ ਨੂੰ ਕਰਨ ਵਾਸਤੇ ਪੁਲਿਸ ਦਾ ਸਹਾਰਾ ਲੈਣਾ ਪਵੇ, ਕਹਿਣ ਲੱਗੇ ਸਮਝ ਲਿਓ ਬਈ ਇਹ ਪ੍ਰਚਾਰ ਸੱਚ ਦਾ ਨਹੀਂ, ਉੱਥੇ ਝੂਠ ਬੋਲਿਆ ਜਾ ਰਿਹਾ। ਵਾਰ-ਵਾਰ ਉਹ ਗੱਲਾਂ। ਫਿਰ ਤੂੰ ਗੱਲ ਕੀਤੀ ਨੇਤਰਹੀਣ ਵਿਦਿਆਲਿਆ ਦੀ, ਉਹ ਵੀ ਤੈਨੂੰ ਦੱਸ ਦਿੱਤਾ, ਕੰਮ ਵੀ ਤੈਨੂੰ ਇੱਕ ਇੱਕ ਗਿਣਾ ਦਿੱਤੇ ਆ ਤੇ ਤੇਰੇ ਕੰਮ ਵੀ ਦੱਸ ਦਿੱਤੇ ਆ। ਤੇ ਨਾਲੇ ਮੈਂ ਹੈਰਾਨ ਹੁੰਨਾ ਇਹੋ ਜਿਹੇ ਜਿਹੜੇ ਲੋਕ ਆ ਜਿਹੜੇ ਇਹਦੇ ਪ੍ਰੋਗਰਾਮ ਕਰਾਉਂਦੇ, ਸੰਤ ਬਾਬਾ ਅਮਰੀਕ ਸਿੰਘ ਨਿੱਕੇ ਘੁੰਮਣਾ ਵਾਲੇ, ਇੱਕ ਬੰਨੇ ਤੂੰ ਕਹਿੰਦਾ ਆ ਇੱਕ ਬੰਦੇ ਤੂੰ ਕਹਿੰਦਾ ਆ ਬਈ ਜਿਹੜਾ ਸੰਤ ਆ ਖਵਾਉਂਦੇ ਆ ਉਹ ਹਰਾਮਜ਼ਾਦੇ ਆ, ਤੇ ਮੈਨੂੰ ਇਹ ਨਹੀਂ ਸਮਝ ਆਈ ਕਿ ਬਾਬਾ ਫਿਰ ਅਮਰੀਕ ਸਿੰਘ ਹਰਾਮਜ਼ਾਦਾ ਹੋਇਆ, ਤੇ ਫਿਰ ਉਹਦੇ ਹਰਾਮਜ਼ਾਦੇ ਕੋਲ ਤੂੰ ਪ੍ਰੋਗਰਾਮ ਕੀ ਕਰਨ ਕੀ ਕਰਨ ਗਿਆ ਤੇ ਉਹਨੇ ਤੇਰਾ ਕਿਉਂ ਕਰਾਇਆ? ਫਿਰ ਇੱਕ ਹੋਰ ਗੱਲ ਬਈ ਉੱਥੇ ਆ ਤਪਸਥਾਨ ਬਾਬੇ ਹਜ਼ਾਰਾ ਸਿੰਘ ਦਾ, ਤੇ ਬਾਬੇ ਹਜ਼ਾਰਾ ਸਿੰਘ ਦਾ ਤਪਸਥਾਨ ਆ ਉੱਥੇ, ਤੇ ਇੱਕ ਬੰਨੇ ਤੂੰ ਬਾਬੇ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਦੇ ਤਪਸਥਾਨ ਦੇ ਬਾਰੇ ਬੜੀਆਂ ਗੱਲਾਂ ਕਰਦਾ, ਤੇ ਤੂੰ ਉਸ ਸਥਾਨ ਬਾਰੇ ਕਿਉਂ ਬੋਲਿਆ? ਉੱਥੇ ਕਿਉਂ ਨਾ ਬੋਲਿਆ ਬਈ ਤਪਸਥਾਨ ਨਹੀਂ ਹੈਗਾ? ਉਹਦਾ ਮਤਲਬ ਇਹ ਹੋਇਆ ਜਿਹੜੇ ਤੇਰੇ ਨਾਲ ਲੱਗੇ ਆ ਉਹ ਸਹੀ ਆ, ਭਾਵੇਂ ਗਲਤੀ ਹੋਣ, ਤੇ ਜਿਹੜੇ ਹੋਰ ਗੱਲ ਕਰਦੇ ਆ ਤੇਰੇ ਤੋਂ ਉਲਟ ਚੱਲਦੇ ਆ, ਤੈਨੂੰ ਕਹਿੰਦੇ ਆ ਵੀ ਤੂੰ ਝੂਠ ਬੋਲਦਾ, ਉਹਨਾਂ ਤੋਂ ਖਿਲਾਫ ਹੁੰਦਾ। ਉਹ ਸਾਰੇ ਹਰਾਮਜ਼ਾਦੇ ਜਿਹੜੇ ਤੇਰੇ ਨਾਲ ਸੰਤ ਬੈਠੇ ਆ ਉਹ ਸਾਰੇ ਹੀ ਸੰਤ ਆ। ਫਿਰ ਗੱਲ ਇੱਕ ਹੋਰ, ਤੈਨੂੰ ਇਹ ਤਾਂ ਪਤਾ ਲੱਗ ਗਿਆ ਇਤਿਹਾਸ ਝੂਠਾ ਜਿਹੜਾ ਚਾਰ ਸੌ ਤਿੰਨ ਸੌ ਸਾਲ ਪੁਰਾਣਾ ਲਿਖਿਆ ਸੀ, ਤੈਨੂੰ ਇਹ ਨਾ ਪਤਾ ਲੱਗਿਆ ਬਈ ਬਿੱਟੂ ਤੇਰੇ ਨਾਲ ਦੇ ਕਮਰੇ 'ਚ ਕੀ ਕਰਦਾ ਫਿਰਦਾ, ਤੇਰਾ ਜਿਹੜਾ ਗੜਵਈ ਆ ਉਹਨੇ ਕੀ ਚੰਨ ਚਾੜਿਆ। ਤੂੰ ਵਾਰ-ਵਾਰ ਇਹ ਗੱਲ ਬੜੀ ਠੋਕ ਵਜਾ ਕੇ ਕੀਤੀ ਸੀ, ਇੱਕ ਇੱਕ ਮੈਂ ਤੇਰੇ ਉਹ ਵੀ ਗੱਲ ਸੁਣੀ ਆ ਤੇਰੀ ਵੀਡੀਓ ਦੇ ਵਿੱਚ ਬਈ ਮੇਰੇ ਕਰੈਕਟਰ ਦੇ ਉੱਤੇ ਕੋਈ ਨੁਕਤਾਚੀਨੀ ਕਰਦਾ ਹੋਵੇ ਮੈਂ ਅੱਜ ਹੀ ਪ੍ਰਚਾਰ ਛੱਡ ਦੂੰ। ਇਹ ਗੱਲ ਕੀਤੀ ਤੂੰ ਕੀਤੀ ਸੀ ਨਾ? ਤੇ ਮੈਨੂੰ ਇੱਕ ਗੱਲ ਦੱਸ, ਜਦੋਂ ਤੂੰ ਕੈਨੇਡਾ ਦੇ ਵਿੱਚ ਗਿਆ ਸੀ ਬੀਸੀ ਦੇ ਵਿੱਚ, ਉੱਥੇ ਤੂੰ ਇੱਕ ਕੁੜੀ ਛੇੜੀ ਸੀ ਤੇ ਉਹਨਾਂ ਨੇ ਤੈਨੂੰ ਕੁੱਟਿਆ ਸੀ, ਤੇ ਫਿਰ ਜਿਹੜੇ ਮਹਿਤਪੁਰ ਵਾਲਿਆਂ ਦਾ ਜਿਹੜਾ ਡੇਰਾ ਆ ਉਹਦੇ ਵਿੱਚ ਜਾ ਕੇ ਤੂੰ ਲੁਕਿਆ ਸੀ, ਤੈਨੂੰ ਨਹੀਂ ਪਤਾ? ਉੱਥੇ ਲਖਵਿੰਦਰ ਸਿੰਘ ਸ਼ਾਇਦ ਹੈਡ ਗ੍ਰੰਥੀ ਆ ਦਸ਼ਮੇਸ਼ ਕਲਚਰ ਸਟੈਟ ਦੇ, ਉਹਨਾਂ ਨੇ ਤੈਨੂੰ ਸ਼ਾਇਦ ਬਚਾਇਆ। ਤੇਰੇ ਬਾਰੇ ਵੀ ਸਭ ਪਤਾ, ਤੇਰੇ ਨਾਲ ਦਿਆਂ ਬਾਰੇ ਵੀ ਪਤਾ, ਤੂੰ ਆਸ਼ਿਕ ਹੈ ਤੇ ਤੇਰੇ ਨਾਲ ਦੇ ਵੀ ਆਸ਼ਿਕ ਆ। ਜਿਹੋ ਜਿਹੇ ਕੰਮ ਤੂੰ ਕਰਦਾ ਹੈ ਉਹੋ ਜਿਹੇ ਤੇਰੇ ਨਾਲ ਦੇ ਕਰੀ ਜਾਂਦੇ ਆ। ਕਦੇ ਤੋਂ ਸਿੰਘਾਂ ਦੇ ਤੁਸੀਂ ਕਹਿੰਦੇ ਹੋ ਵੀ ਅਸੀਂ ਗੁੰਡਾਗਰਦੀ ਨਹੀਂ ਕਰਦੇ, ਉਹ ਇੱਕ ਸਿੰਘ ਦੇ ਤੁਸੀਂ ਵਾਲ ਪੁੱਟੇ, ਉਹਦੇ ਕੇਸ ਕਤਲ ਕੀਤੇ, ਉਹਨੂੰ ਜਾਨੋਂ ਮਾਰਨ ਦੀ ਧਮਕੀਆਂ ਦਿੱਤੀਆਂ, ਉਹ ਸਿੰਘ ਬੋਲਿਆ ਵੀ ਬਾਅਦ ਚੋਂ, ਉਹਦੀ ਕੋਈ ਸੁਣਵਾਈ ਨਹੀਂ ਹੋਣ ਦਿੱਤੀ। ਵਾਰ-ਵਾਰ ਇੱਕੋ ਗੱਲ ਕਰਦਾ, ਮੈਂ ਸੱਚ ਬੋਲਦਾ, ਮੈਂ ਸੱਚ ਬੋਲਦਾ, ਸਾਨੂੰ ਤੇ ਤੇਰੇ ਸੱਚ ਦਾ ਨਹੀਂ ਪਤਾ ਲੱਗਿਆ ਤੂੰ ਬੋਲਦਾ ਕੀ ਆ ਇੱਥੇ। ਫਿਰ ਇੱਕ ਗੱਲ ਹੋਰ ਤੂੰ ਕੀਤੀ, ਮਰਿਆਦਾ ਦੀ ਗੱਲ ਇੱਕ ਹੋਣੀ ਚਾਹੀਦੀ। ਪ੍ਰੋਫੈਸਰ ਜਿਹੜਾ ਆ ਦਰਸ਼ਨ ਸਿੰਘ, ਤੇ ਤੂੰ ਉਹਦੀ ਗੱਲ ਕੀਤੀ, ਇੱਕ ਪ੍ਰੋਫੈਸਰ ਜੇ ਪ੍ਰੋਫੈਸਰ ਦਰਸ਼ਨ ਸਿੰਘ ਜੀ, ਉਹਦੇ ਪਿੱਛੇ ਤੂੰ ਜੀ ਲਾਉਣਾ ਤੇ ਦੂਜਿਆਂ ਨੂੰ ਤੂੰ ਸਾਧ ਦੱਸਦਾ, ਕਿਸੇ ਨੂੰ ਕੁਝ ਲੱਗਦਾ। ਉਹ ਜਿਹੜਾ ਤੇਰਾ ਪ੍ਰੋਫੈਸਰ ਆ ਉਹਨੇ ਤੇ ਅੰਮ੍ਰਿਤ ਦਾ ਘਾਣ ਕਰਤਾ, ਉਹਦੇ ਖਿਲਾਫ ਨਾ ਤੇਰੇ ਤੋਂ ਬੋਲਿਆ ਗਿਆ ਅੱਜ ਤੱਕ। ਕਿਉਂ? ਕਿਉਂਕਿ ਉਹ ਤੇਰੇ ਨਾਲ ਆ, ਤੇਰੀ ਜੁੰਡਲੀ ਦੇ ਵਿੱਚ ਰਲੇ ਹੋਏ, ਤੁਸੀਂ ਸਾਰੇ ਇਕੱਠੇ ਹੋ, ਇੱਕੋ ਹੀ ਥਾਲੀ ਦੇ ਚੱਟੇ ਵੱਟੇ। ਤੇਰਾ ਕੰਮ ਆ ਸਿਰਫ ਤਾਂ ਸਿਰਫ ਟਕਸਾਲ ਦੀ ਨਿੰਦਿਆ ਕਰਨੀ।
ਅਣਹੋਂਦਾ ਅਜਗਰ ਭਾਰ ਉਠਾਏ, ਨਿੰਦਕ ਅਗਨੀ ਮਾਹਿ ਜਲਾਵੈ। ਨਿੰਦਿਆ ਵਾਸਤੇ ਮਹਾਰਾਜ ਜੀ ਨੇ ਬਚਨ ਕੀਤੇ ਆ ਗੁਰਬਾਣੀ ਦੇ ਵਿੱਚ ਬਈ ਜਿਹੜਾ ਨਿੰਦਕ ਆ ਨਾ, ਉਹਦਾ ਕਹਿਣ ਲੱਗੇ ਅਜਾਈਂ ਭਾਰ ਚੁੱਕਿਆ ਫਿਰਦਾ ਉਸ ਬਿਨਾਂ ਗੱਲ ਤੋਂ। ਤੇ ਫਿਰ ਇਹ ਵੀ ਗੱਲ ਕੀਤੀ ਗੁਰਬਾਣੀ ਦੇ ਵਿੱਚ, ਨਿੰਦਾ ਭਲੀ ਕਿਸੈ ਕੀ ਨਾਹੀ ਮਨਮੁਖ ਮੁਗਧ ਕਰਨ, ਮੋਹਿ ਕਾਲੇ ਤਿਨ ਨਿੰਦਕਾਂ ਨਰਕੇ ਘੋਰ ਪਵਨ। ਕਹਿਣ ਲੱਗੇ ਨਰਕਾਂ ਦੇ ਵਿੱਚ ਪੈਂਦੇ, ਗੁਰਬਾਣੀ ਇਹ ਗੱਲ ਕਹਿੰਦੀ। ਤੂੰ ਵਾਰ-ਵਾਰ ਟਕਸਾਲ ਦੀ ਨਿੰਦਿਆ ਕਰਦਾ, ਕਦੀ ਤੂੰ ਬਾਬੇ ਠਾਕੁਰ ਸਿੰਘ ਉੱਤੇ ਨਿਸ਼ਾਨਾ ਸਾਧਦਾ, ਕਦੀ ਤੂੰ ਬਾਬੇ ਗੁਰਬਚਨ ਸਿੰਘ ਹੋਰਾਂ ਉੱਤੇ ਨਿਸ਼ਾਨਾ ਸਾਧਦਾ। ਤੂੰ ਤੇ ਬਾਬੇ ਜਰਨੈਲ ਸਿੰਘ ਨੂੰ ਬਖਸ਼ੇ ਬਖਸ਼ਿਆ। ਉਹਨਾਂ ਨੇ ਕਿਹਾ ਸੀ ਬਈ ਮੈਨੂੰ ਸੰਤ ਨਹੀਂ ਕਹਿੰਦੇ, ਮੈਂ ਆਪਣੇ ਆਪ ਨੂੰ ਸੰਤ ਨਹੀਂ ਅਖਵਾਉਂਦਾ, ਲੋਕੀ ਕਹਿੰਦੇ ਆ। ਤੇ ਤੂੰ ਉਹਨਾਂ ਨੂੰ ਕਹਿ ਜਿਹੜੇ ਇਹ ਗੱਲ ਕਹਿੰਦੇ ਉਹ ਹਰਾਮ ਜਾਦੇ ਆ। ਉਹ ਤੂੰ ਵਾਰ-ਵਾਰ ਟਕਸਾਲ ਉੱਤੇ ਗੱਲਾਂ ਕੀਤੀਆਂ। ਤੇ ਮੈਂ ਪੁੱਛਣਾ ਚਾਹਾਂਗਾ ਅੱਜ ਦੇ ਜਿਹੜੇ ਆ ਜਥੇਬੰਦੀਆਂ ਵਾਲੇ ਆ, ਜਦੋਂ ਇਹਦੇ ਉੱਤੇ ਹਮਲਾ ਹੋਇਆ ਉਦੋਂ ਬੜਾ ਰੌਲਾ ਪਾਇਆ ਬਈ ਏਦਾਂ ਨਹੀਂ ਕਰਨਾ ਚਾਹੀਦਾ ਸੀ, ਮਿਲ ਬੈਠ ਕੇ ਰਹਿਣਾ ਚਾਹੀਦਾ ਸੀ, ਕੌਮ ਅੱਗੇ ਹੀ ਵੰਡੀ ਹੋਈ ਆ। ਬਈ ਇਹ ਪਿਛਲੇ ਤੇਰਾਂ ਮਹੀਨਿਆਂ ਤੋਂ ਟਕਸਾਲ ਦੇ ਖਿਲਾਫ ਕੂੜ ਪ੍ਰਚਾਰ ਕਰਦਾ। ਤੇ ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਇੱਕ ਧੜੇ ਵਾਸਤੇ ਨਹੀਂ ਤੂੰ ਕਰਦਾ। ਅਮਰੀਕ ਸਿੰਘ, ਭਾਈ ਅਮਰੀਕ ਸਿੰਘ ਤੇਰੇ ਕੋਲ ਗਿਆ ਸੀ ਵਿਚਾਰ ਕਰਨ ਵਾਸਤੇ, ਤੇ ਉਦੋਂ ਤੂੰ ਆਇਆ ਨਹੀਂ। ਫਿਰ ਜਦੋਂ ਸਿੰਘਾਂ ਨੇ ਤੇਰੇ ਕੋਲ ਟਾਈਮ ਲਿਆ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਪਾਤਸ਼ਾਹੀ ਨੌਵੀਂ ਪਟਿਆਲਾ ਦਾ, ਤੂੰ ਉੱਥੇ ਵੀ ਨਹੀਂ ਆਇਆ। ਤੇ ਘਰ ਬੈਠ ਕੇ ਆਪਣੇ ਚੇਲੇ ਬਾਲਕਿਆਂ ਦੇ ਵਿੱਚੋਂ ਬਲਵਿੰਦਰ ਸਿੰਘ ਹੋਰੀਂ ਜਿਹੜੇ ਜਿਹੜੇ ਤੇਰੇ ਚਮਚੇ ਆ, ਜਿਹੜੇ ਤੇਰੀਆਂ ਕੈਸਟਾਂ ਕੱਢਦੇ ਆ, ਉਹ ਉਹ ਤੈਨੂੰ ਮੈਕ ਫੜਾ ਦਿੰਦੇ ਆ, ਜੋ ਤੂੰ ਉਹਨਾਂ ਨੂੰ ਕਹਿੰਦਾ ਉਹ ਤੇਰੇ ਉਹ ਤੇਰੇ ਤੋਂ ਸਵਾਲ ਪੁੱਛਦੇ ਆ। ਏਦਾਂ ਗੱਲ ਨਹੀਂ ਬਣਨੀ, ਏਦਾਂ ਢੱਡਰੀਆਂ ਵਾਲਿਆ ਕੋਈ ਗੱਲ ਨਹੀਂ ਬਣਨੀ। ਤੈਨੂੰ ਕੌਮ ਦੇ ਸਾਹਮਣੇ ਜਵਾਬ ਦੇਣਾ ਪਵੇਗਾ ਕਿ ਤੂੰ ਬਾਬੇ ਹਰਨਾਮ ਸਿੰਘ ਦੀ ਗੱਲ ਕਰਨਾ। ਬਾਬੇ ਹਰਨਾਮ ਸਿੰਘ ਹੋਰਾਂ ਕੋਲ ਕੋਈ ਸਰਕਾਰੀ ਗਨਮੈਨ ਨਹੀਂ, ਜਦੋਂ ਮਰਜ਼ੀ ਕੋਈ ਮਹਿਤੇ ਆ ਸਕਦਾ। ਕੋਈ ਵੀ ਕੌਮ ਦਾ ਮਸਲਾ ਹੋਵੇ ਉਹਨਾਂ ਦੇ ਉਹਨਾਂ ਨਾਲ ਕੋਈ ਵਿਚਾਰ ਕਰ ਸਕਦਾ ਹੈ। ਕਦੀ ਤੇਰੇ ਵਾਂਗ ਉਹਨਾਂ ਨੇ ਦਰਬਾਰ ਸਾਹਿਬ ਨੂੰ ਇਮਾਰਤਾਂ ਨਹੀਂ ਕਿਹਾ, ਕਦੀ ਤੇਰੇ ਵਾਂਗ ਉਹਨਾਂ ਨੇ ਤੀਸਰੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ, ਉਹਨਾਂ ਦੇ ਜਿਹੜਾ ਸਥਾਨ ਆ ਗੁਰਦੁਆਰਾ ਬੌਲੀ ਸਾਹਿਬ, ਜਿਹਦੇ ਵਿੱਚ ਚੁਰਾਸੀ ਕੱਟੀ ਜਾਣ ਦਾ ਤੂੰ ਕਿਹਾ ਸੀ ਇਹਨਾਂ ਨੇ ਇੱਕ ਗੁਰਦੁਆਰਾ ਬਣਾ ਦਿੱਤਾ, ਭਾਈ ਅਸੀਂ ਨਹੀਂ ਬਣਾਇਆ, ਉਹ ਮਹਾਰਾਜ ਜੀ ਆਪ ਹੀ ਬਣਾ ਕੇ ਗਏ ਸੀ। ਤੈਨੂੰ ਤਾਂ ਮਹਾਰਾਜ ਦੇ ਬਣਾਏ ਹੋਏ ਗੁਰਦੁਆਰਿਆਂ ਤੋਂ, ਬੌਲੀ ਸਾਹਿਬ ਤੋਂ ਅਲਰਜੀ, ਤੈਨੂੰ ਦਰਬਾਰ ਸਾਹਿਬ ਤੋਂ ਅਲਰਜੀ, ਉੱਥੋਂ ਪਾਣੀ ਲੈ ਕੇ ਆਉਂਦੇ ਆ। ਹਾਂ, ਜਿਹੜਾ ਤੂੰ ਬਣਾ, ਤੂੰ ਕਹਿੰਦਾ ਪਰਮੇਸ਼ਵਰ ਦਵਾਰ ਉੱਤੇ ਤੂੰ ਕੱਲ ਇਹ ਗੱਲ ਕੀਤੀ, ਵਾਰ-ਵਾਰ ਉਹਨੂੰ ਬਦਨਾਮ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ। ਭਾਈ ਤੇਰਾ ਤੇ ਹੋ ਗਿਆ ਪਰਮੇਸ਼ਵਰ ਦਵਾਰ, ਤੇ ਜਿਹੜਾ ਪਰਮੇਸ਼ਵਰ ਦਾ ਘਰ ਹੋ ਗਿਆ ਉਹ ਹੋ ਗਿਆ ਆਮ ਇਮਾਰਤ। ਹੁਣ ਪਤਾ ਨਹੀਂ ਲੱਗਦਾ ਵੀ ਕਿਹਦੀ ਮੰਨੀਏ, ਤੇਰੀ ਮੰਨੀਏ ਕਿ ਗੁਰੂ ਦੀ ਮੰਨੀਏ, ਤੈਨੂੰ ਸੱਚਾ ਜਾਣੀਏ ਕਿ ਗੁਰੂ ਨੂੰ ਸੱਚਾ ਜਾਣੀਏ।
ਵਾਰ-ਵਾਰ ਇੱਕੋ ਗੱਲ, ਮੈਂ ਸੱਚ ਬੋਲਦਾ, ਮੈਂ ਸੱਚ ਬੋਲਦਾ, ਤੇ ਤੇਰੇ ਨਾਲ ਦੀ ਜਿਹੜੀ ਜੁੰਡਲੀ ਆ ਮਿਸ ਨਾਰੀਆਂ ਦੀ, ਉਹ ਵੀ ਤੇਰੇ ਥੱਪ ਤਪਾ ਤੇਰੇ ਉਹਨਾਂ ਦੇ ਚੈਨਲਾਂ ਉੱਤੇ ਤੇਰੀ ਐਨ ਐਡਵਰਟਾਈਜ਼ਮੈਂਟ ਹੋ ਰਹੀ ਹੈ, ਮਸ਼ਹੂਰੀ ਕਰਦੇ ਆ ਉਹ ਤੇਰੀ ਪੂਰੇ। ਸੋ ਇਹ ਗੱਲਾਂ ਦਾ ਜਵਾਬ ਚਾਹੀਦਾ ਸਾਨੂੰ। ਇੱਕ ਤਾਂ ਸਰਮਸਤਪੁਰ ਵਾਲੀ ਗੱਲ ਦਾ ਬਈ ਉਹਦਾ ਸਬੂਤ ਲਿਆ ਕੇ ਦੇ। ਇੱਕ ਵਾਰ-ਵਾਰ ਜਿਹੜੀ ਤੂੰ ਗੱਲ ਕਰਦਾ ਨੇਤਰਹੀਣ ਵਿਦਿਆਲਿਆ, ਉਹ ਸਾਡਾ ਨਹੀਂ ਭਾਈ, ਉਹ ਜਿਹੜਾ ਸਥਾਨ ਆ ਉਹ ਆ ਬਾਬੇ ਮੋਹਨ ਸਿੰਘ ਹੋਰਾਂ ਦਾ, ਭਿੰਡਰ ਕਲਾਂ ਦੇ ਅਧੀਨ ਹੁੰਦਾ, ਸਾਡਾ ਨਹੀਂ ਉਹਦੇ ਵਿੱਚ ਕੁਛ ਹੈਗਾ। ਸੋ ਇਸ ਕਰਕੇ ਉਹਦਾ ਸਬੂਤ ਲਿਆ ਕੇ ਦੇ ਬਈ ਕਿੱਦਾਂ ਨਾ ਉਹਦੇ ਖਿਲਾਫ ਜਾਂ ਉਹਦੀ ਜ਼ਮੀਨ ਬਾਬੇ ਹਰਨਾਮ ਸਿੰਘ ਦੇ ਨਾਮ ਲੱਗੀ ਹੈ ਜਾਂ ਬਾਬੇ ਹਰਨਾਮ ਸਿੰਘ ਦੇ ਪਰਿਵਾਰ ਦੇ ਨਾਲ ਲੱਗੀ ਹੈ। ਸੋ ਇਹ ਗੱਲਾਂ ਹਨ ਥੋੜੀਆਂ ਜਿਹੀਆਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਸੰਗਤ ਦੇ ਨਾਲ। ਸੋ ਇਹ ਵੀ ਤਾਂ ਕਰਦੇ ਪਏ ਆ ਕਿਉਂਕਿ ਇਹ ਵਾਰ-ਵਾਰ ਹੁਣ ਅਟੈਕ ਕਰਦਾ ਟਕਸਾਲ ਉੱਤੇ, ਵਾਰ-ਵਾਰ ਕਦੀ ਕਿਸੇ ਨੂੰ ਬਦਨਾਮ ਕਰਦਾ, ਕਦੀ ਕਿਸੇ ਨੂੰ ਬਦਨਾਮ ਕਰਦਾ। ਤੇ ਮੈਂ ਹੱਦ ਹੋ ਗਈ ਹੁਣ ਤੇ ਸਰਕਾਰ ਦੀਆਂ ਸਿਕਿਉਰਿਟੀਆਂ ਲੈ ਕੇ, ਸਰਕਾਰ ਤੋਂ ਬੰਦੇ ਲੈ ਕੇ ਤੂੰ ਪ੍ਰਚਾਰ ਕਰਦਾ, ਤੇ ਜੇਕਰ ਕੀ ਕੱਲ ਤੈਨੂੰ ਕੋਈ ਗੱਲ ਕਰਦਾ ਫਿਰ ਤੂੰ ਰੋਲਾ ਪਾਉਂਦਾ ਬਈ ਮੈਨੂੰ ਮਾਰਨ ਵਾਸਤੇ ਤੁਰ ਪਏ ਜੀ, ਮੈਨੂੰ ਆਹ ਕਰਨ ਵਾਸਤੇ ਤੁਰ ਪਏ। ਜ਼ਬਾਨ ਤੇਰੀ ਕੰਟਰੋਲ ਦੇ ਵਿੱਚ ਨਹੀਂ। ਤੇ ਮੈਂ ਸਰਕਾਰ ਨੂੰ ਵੀ ਇੱਕ ਬੇਨਤੀ ਕਰਾਂਗਾ ਬਈ ਇਹਦੇ ਕੋਲੋਂ ਸਿਕਿਉਰ ਜਿਹੜੀ ਸਰਕਾਰੀ ਸਿਕਿਉਰਿਟੀ ਉਹ ਵਾਪਸ ਲਓ, ਫਿਰ ਪਤਾ ਲੱਗੇਗਾ ਬਈ ਕਿੱਡਾ ਕੁ ਵੱਡਾ ਸੂਰਮਾ ਆ ਤੂੰ। ਤੇ ਉਹ ਬਾਂਦਰ ਸੈਨਾ ਵਾਲਿਆਂ ਨਾਲ ਰਲ ਗਿਆ, ਉਹ ਸ਼ਿਵ ਸੈਨਾ ਵਾਲਿਆਂ ਕੋਲ ਚਾਰ ਜਿਨ੍ਹਾਂ ਕੋਲ ਗਨਮੈਨ ਹੈਗੇ ਆ ਨਾ, ਉਹ ਛੇ ਜੂਨ ਨੂੰ ਬੜਾ ਰੌਲਾ ਪਾਉਂਦੇ ਆ ਜੀ ਅਸੀਂ ਆਹ ਕਰ ਦਾਂਗੇ ਉਹ ਕਰ ਦਾਂਗੇ, ਤੇ ਤੂੰ ਵੀ ਉਹਨਾਂ ਦੀ ਕੈਟਾਗਰੀ ਦੇ ਵਿੱਚ ਆ। ਸਰਕਾਰੀ ਗਨਮੈਨਾਂ ਦੇ ਜ਼ੋਰ ਦੇ ਨਾਲ ਤੂੰ ਗੱਲਾਂ ਕਰਦਾ ਤੇ ਉਹ ਵੀ ਇਦਾਂ ਕਰਦੇ ਆ, ਝੂਠ ਉਹ ਵੀ ਬੋਲਦੇ ਤੇ ਤੂੰ ਵੀ ਬੋਲਦਾ ਆ। ਇਹਨਾਂ ਗੱਲਾਂ ਦਾ ਜਵਾਬ ਦਵੀਂ। ਇਤਨੀਆਂ ਬੇਨਤੀਆਂ ਹਨ। ਆਪ ਸਰਬੱਤ ਸੰਗਤਾਂ ਦੇ ਚਰਨਾਂ ਵਿੱਚ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।